ਕੀ ਹੁਣ ਗ੍ਰਹਿ ਮੰਤਰੀ ਅਮਿਤ ਸ਼ਾਹ ਅਸਤੀਫਾ ਦੇਣਗੇ? ਕਿਉਂਕਿ ਅਸਤੀਫੇ ਦੀ ਮੰਗ ਬੜੇ ਜ਼ੋਰ ਨਾਲ ਉੱਠ ਖੜੀ ਹੋਈ ਹੈ। ਜਦੋਂ ਦਾ ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਯਾਤਰੀਆਂ ਸੈਲਾਨੀਆਂ ਤੇ ਹਮਲਾ ਕਰਕੇ 27 ਜਣਿਆਂ ਨੂੰ ਮਾਰਿਆ ਗਿਆ ਹੈ, ਤਾਂ ਪੰਜ ਵੱਡੇ ਸਵਾਲ ਉੱਠ ਖੜੇ ਹੋਏ ਨੇ, ਜਿਨ੍ਹਾਂ ਦੇ ਜਵਾਬ ਮੋਦੀ ਸਰਕਾਰ ਨੂੰ ਜ਼ਰੂਰ ਦੇਣੇ ਚਾਹੀਦੇ ਨੇ। ਪਹਿਲਾ ਵੱਡਾ ਸਵਾਲ ਇਹ ਉੱਠ ਰਿਹਾ ਕਿ ਪਹਿਲਾਂ ਤੋਂ ਹੀ ਇਸ ਤਰ੍ਹਾਂ ਦੇ ਹਮਲੇ ਦਾ ਅੰਦਾਜ਼ਾ ਤੇ ਜਾਣਕਾਰੀ ਬਣ ਚੁੱਕੀ ਸੀ, ਇਹਦੇ ਬਾਵਜੂਦ ਵੀ ਉਸ ਜਗ੍ਹਾ ਤੇ ਜਿੱਥੇ 2000 ਤੋਂ ਵੱਧ ਬੰਦਾ, ਯਾਤਰੀ, ਸੈਲਾਨੀ, ਘੁੰਮਣ ਫਿਰਨ ਵਾਲਾ ਉੱਥੇ ਆਇਆ ਹੋਇਆ ਸੀ, ਤਾਂ ਉੱਥੇ ਫਿਰ ਇੱਕ ਵੀ ਬੰਦਾ ਪੁਲਿਸ ਦਾ, ਇੱਕ ਵੀ ਬੰਦਾ ਫੌਜ ਦਾ ਕਿਉਂ ਨਹੀਂ ਸੀ ਲਾਇਆ ਹੋਇਆ? ਹੁਣ ਜਦੋਂ ਗ੍ਰਹਿ ਮੰਤਰੀ ਅਮਿਤ ਸ਼ਾਹ ਉੱਥੇ ਗਏ ਨੇ ਤਾਂ ਗੱਡੀਆਂ ਕਾਫਲੇ 'ਚ ਗਿਣੀਆਂ ਨਹੀਂ ਸੀ ਜਾ ਰਹੀਆਂ, ਇੰਨੀ ਜ਼ਿਆਦਾ ਫੌਜ ਤੇ ਪੁਲਿਸ ਇੱਕ ਬੰਦੇ ਗ੍ਰਹਿ ਮੰਤਰੀ ਦੀ ਰਾਖੀ ਦੇ ਲਈ ਲਾਈ ਗਈ। ਤੇ ਜੇ ਇੱਕ ਮੰਤਰੀ ਅਮਿਤ ਸ਼ਾਹ ਦੀ ਰਾਖੀ ਲਈ ਹਜ਼ਾਰਾਂ ਫੌਜੀ ਲਾਏ ਜਾ ਸਕਦੇ ਨੇ, ਤਾਂ ਫਿਰ ਜਿੱਥੇ ਹਜ਼ਾਰਾਂ ਸੈਲਾਨੀ ਘੁੰਮਣ ਆਏ ਸੀ ਤੇ ਪਹਿਲਾਂ ਤੋਂ ਹੀ ਪਤਾ ਹੈ, ਜਦੋਂ ਸਰਕਾਰ ਰੌਲਾ ਪਾਉਂਦੀ ਹੈ ਬਈ ਉੱਥੇ ਖਤਰਾ ਹੈ, ਉੱਥੇ ਆਹ ਹੋ ਜਾਂਦਾ ਹੈ, ਉਹ ਹੋ ਜਾਂਦਾ ਹੈ, ਇੱਕ ਵੀ ਬੰਦਾ ਪੁਲਿਸ ਤੇ ਫੌਜ ਦਾ ਉੱਥੇ ਕਿਉਂ ਨਹੀਂ ਸੀ ਲਾਇਆ? ਜੇ ਇੱਕ ਵੀ ਬੰਦਾ ਉੱਥੇ ਫੌਜ ਤੇ ਪੁਲਿਸ ਦਾ ਹੁੰਦਾ ਤਾਂ ਸ਼ਾਇਦ ਇੰਨੀ ਆਸਾਨੀ ਦੇ ਨਾਲ ਇਹ ਸਾਰੀ ਘਟਨਾ ਨਹੀਂ ਸੀ ਵਾਪਰ ਸਕਣੀ। ਤੇ ਜੇ 10, 15, 20 ਵਿਅਕਤੀ ਉੱਥੇ ਫੌਜ ਜਾਂ ਪੁਲਿਸ ਦੇ ਨਿਗਰਾਨੀ ਲਈ ਲਾਏ ਹੁੰਦੇ, ਜਿਹੜਾ ਉਹ ਖਾਸ ਜਗ੍ਹਾ, ਉਹ ਖਾਸ ਥਾਂ ਹੈ ਪਹਿਲਗਾਮ ਦੀ ਜਿੱਥੇ ਯਾਤਰੀ ਆਉਂਦੇ ਨੇ, ਤਾਂ ਫਿਰ ਕੀ ਇਹ ਘਟਨਾ ਵਾਪਰਦੀ? ਬਿਲਕੁਲ ਨਹੀਂ ਸੀ ਵਾਪਰਨੀ। ਇਸੇ ਕਰਕੇ ਗ੍ਰਹਿ ਮੰਤਰੀ ਅਮਿਤ ਸ਼ਾਹ ਤੇ ਮੋਦੀ ਦਾ ਅਸਤੀਫਾ ਮੰਗਿਆ ਜਾ ਰਿਹਾ ਹੈ। ਜਿਹੜੇ ਅਖਿਲੇਸ਼ ਯਾਦਵ, ਐਕਸ ਮੁੱਖ ਮੰਤਰੀ ਯੂਪੀ, ਉਹ ਕਹਿ ਰਹੇ ਨੇ ਕਿ ਗ੍ਰਹਿ ਮੰਤਰੀ ਨੂੰ ਅਸਤੀਫਾ ਦੇਣਾ ਚਾਹੀਦਾ ਹੈ, ਕਿਉਂਕਿ ਜਦੋਂ ਇਹ ਅੰਦਾਜ਼ਾ ਸੀ ਕਿ ਹਮਲਾ ਹੋ ਸਕਦਾ ਹੈ ਤਾਂ ਫਿਰ ਵੀ ਇੰਨੇ ਵੱਡੇ ਪੱਧਰ ਤੇ ਅਣਗਹਿਲੀ ਕਰਨੀ, ਤੇ ਇਹਦਾ ਜ਼ਿੰਮੇਵਾਰ ਕੌਣ ਹੈ ਤੇ ਉਹਨਾਂ 27 ਕੀਮਤੀ ਜਾਨਾਂ ਦੇ ਜਾਣ ਦਾ ਜ਼ਿੰਮੇਵਾਰ ਕੌਣ ਹੈ? ਜੇਕਰ ਹਮੇਸ਼ਾ ਅਸਤੀਫੇ ਦਿੱਤੇ ਵੀ ਜਾਂਦੇ ਆ ਨੈਤਿਕ ਆਧਾਰ ਤੇ, ਤੇ ਮੰਗੇ ਵੀ ਜਾਂਦੇ ਆ, ਤਾਂ ਫਿਰ ਗ੍ਰਹਿ ਮੰਤਰੀ ਨੂੰ ਕੀ ਅਸਤੀਫਾ ਨਹੀਂ ਦੇਣਾ ਚਾਹੀਦਾ? ਉਧਰ ਵੱਡਾ ਸਵਾਲ ਇਹ ਵੀ ਉੱਠ ਰਿਹਾ ਕਿ ਹੁਣ ਇਹ ਜਿਹੜੀ ਭਾਜਪਾ ਇਹ ਇਸ ਤਰ੍ਹਾਂ ਦਾ ਸੰਪਰਦਾਇਕ ਤੇ ਫਿਰਕੂ ਮੁੱਦਾ ਕਿਉਂ ਬਣਾ ਰਹੀ ਹੈ? ਭਾਜਪਾ ਦੀ ਇੱਕ ਪੋਸਟ ਆ ਜਿਹੜੀ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਇਹ ਭਾਜਪਾ ਦੇ ਕੁਝ ਬੰਦਿਆਂ ਨੇ ਪਾਈ ਆ, ਜਿਹਦੇ 'ਚ ਉਹ ਇਸ ਮੁੱਦੇ ਨੂੰ ਭੜਕਾ ਰਹੇ ਨੇ ਕਿ ਵੇਖੋ, ਮਾਰਨ ਤੋਂ ਪਹਿਲਾਂ ਧਰਮ ਪੁੱਛਿਆ ਗਿਆ, ਜਾਤ ਨਹੀਂ ਪੁੱਛੀ ਗਈ। ਇੱਕ ਤਰ੍ਹਾਂ ਨਾਲ ਉਹ ਨਿਸ਼ਾਨਾ ਲਾ ਰਹੇ ਨੇ ਜਿਹੜਾ ਰਾਹੁਲ ਗਾਂਧੀ ਪਿਛਲੇ ਟਾਈਮ ਤੋਂ ਜਾਤੀ ਆਧਾਰਿਤ ਜਨਗਣਨਾ ਦੀ ਮੰਗ ਕਰ ਰਿਹਾ, ਤਾਂ ਉਹਦੇ ਤੇ ਨਿਸ਼ਾਨਾ ਲਾ ਰਹੇ ਨੇ ਕਿ ਧਰਮ ਮੁੱਖ ਹੈ, ਵੇਖੋ ਧਰਮ ਦੇ ਆਧਾਰ ਤੇ ਕੀਤਾ ਸਭ ਕੁਝ। ਪਰ ਸਵਾਲ ਇੱਥੇ ਇਹ ਆ ਕਿ ਬੀਜੇਪੀ ਇਹ ਮਾਹੌਲ ਕਿਉਂ ਭੜਕਾਉਣਾ ਚਾਹੁੰਦੀ ਹੈ? ਇਸੇ ਮਾਹੌਲ ਚੋਂ ਤਾਂ ਆਹ ਘਟਨਾ ਨਿਕਲੀ ਹੈ, ਇਦਾਂ ਦੀਆਂ ਨਿਕਲ ਰਹੀਆਂ ਨੇ। ਇਸ ਤਰ੍ਹਾਂ ਦਾ ਮਾਹੌਲ ਪਹਿਲਾਂ ਬਣਾਇਆ ਗਿਆ, ਕਿਤੇ ਕਿਸੇ ਨੂੰ ਕਿਹਾ ਗਿਆ ਬੋਲ ਜੈ ਸ਼੍ਰੀ ਰਾਮ, ਨਹੀਂ ਤਾਂ ਆਹ ਕਰ ਦਾਂਗੇ, ਉਹ ਕਰ ਦਾਂਗੇ। ਕਿਤੇ ਇਸ ਤਰ੍ਹਾਂ ਦਾ ਮਾਹੌਲ ਬਣਾਇਆ ਗਿਆ ਕਿ ਜਿਹੜੇ ਆਹ ਮੁਸਲਮ ਨੇ, ਇਹਨਾਂ ਦੀਆਂ ਦੁਕਾਨਾਂ ਤੇ ਰੇਹੜੀਆਂ ਤੋਂ ਸਮਾਨ ਨਾ ਖਰੀਦੋ, ਕਮਾਈ ਆਪਣੇ ਭਾਈਚਾਰੇ ਨੂੰ ਕਰਾਓ। ਕਿਤੇ ਇਸ ਤਰ੍ਹਾਂ ਦੇ ਨਾਅਰੇ ਲਵਾਏ ਗਏ ਜਿਹੜੇ ਇੱਕ ਭਾਈਚਾਰੇ ਦੇ ਖਿਲਾਫ ਸੀ। ਤਾਂ ਉਸੇ ਹੀ ਗਲਤ ਮਾਹੌਲ ਚੋਂ ਇਹ ਗਲਤ ਘਟਨਾ, ਇਹ ਨਿੰਦਣਯੋਗ ਜਿਹੜੀ ਪਹਿਲਗਾਮ ਦੀ ਘਟਨਾ ਉਹ ਨਿਕਲੀ ਆ, ਤਾਂ ਫਿਰ ਇਹਦਾ ਜ਼ਿੰਮੇਵਾਰ ਕੌਣ ਹੈ? ਹੁਣ ਅਗਲਾ ਸਵਾਲ ਇਹ ਆ ਕਿ ਗੋਦੀ ਮੀਡੀਆ ਦੇ ਮੂੰਹ ਨੂੰ ਛਿੱਕਲੀ ਕਿਉਂ ਪਈ ਹੈ? ਗੋਦੀ ਮੀਡੀਆ ਅੱਜ ਗ੍ਰਹਿ ਮੰਤਰੀ ਦਾ ਅਸਤੀਫਾ ਕਿਉਂ ਨਹੀਂ ਮੰਗਦਾ ਪਿਆ? ਗੋਦੀ ਮੀਡੀਆ ਸਭ ਕੁਝ ਨੂੰ ਲੁਕੋ ਕਿਉਂ ਰਿਹਾ? ਔਰ ਗੋਦੀ ਮੀਡੀਆ ਦੇ ਚੈਨਲ ਇੱਕ ਚੀਜ਼ ਨੂੰ ਹੀ ਹਵਾ ਕਿਉਂ ਦੇ ਰਹੇ ਆ ਕਿ ਉਹਨਾਂ ਨੇ ਧਰਮ ਪੁੱਛਿਆ ਸੀ, ਮਾਰਨ ਤੋਂ ਪਹਿਲਾਂ ਧਰਮ ਪੁੱਛਿਆ ਸੀ? ਜੇਕਰ ਕੁਝ ਬੇਵਕੂਫਾਂ ਨੇ ਇਦਾਂ ਦੀ ਘਟਨਾ ਕੀਤੀ ਵੀ ਹੈ ਤਾਂ ਇਹਨੂੰ ਫੈਲਾਉਣਾ ਨਹੀਂ ਚਾਹੀਦਾ, ਇਹਨੂੰ ਸਮੇਟਣਾ ਚਾਹੀਦਾ। ਜਿਹੜਾ ਬੰਦਾ ਸ਼ਾਂਤੀ ਚਾਹੁੰਦਾ, ਭਾਈਚਾਰਾ ਚਾਹੁੰਦਾ, ਪਰ ਜਿਹੜਾ ਬੰਦਾ ਨਫ਼ਰਤ ਦਾ ਜ਼ਹਿਰ ਫੈਲਾਉਣਾ ਚਾਹੁੰਦਾ, ਉਹ ਮੀਡੀਆ ਜਿਹੜਾ ਲਾਸ਼ਾਂ ਤੇ ਵੀ ਕਮਾਈ ਕਰਦਾ, ਉਹ ਸਾਰਾ ਕੁਝ ਇਦਾਂ ਫੈਲਾ ਰਿਹਾ। ਹੁਣ ਅਗਲਾ ਸਵਾਲ ਇਹ ਹੈ ਕਿ ਆਹ ਤੁਸੀਂ ਦੇਖੋ, ਲਾਸ਼ਾਂ ਜਦੋਂ ਉੱਥੇ ਵਿਛਾਈਆਂ ਗਈਆਂ ਤੇ ਜਦੋਂ ਉੱਥੇ ਗ੍ਰਹਿ ਮੰਤਰੀ ਅਮਿਤ ਸ਼ਾਹ ਗਿਆ ਤਾਂ ਉਹਨੂੰ ਲਾਲ ਕਾਰਪੈਂਟ ਵਿਛਾ ਕੇ, ਲਾਲ ਗਲੀਚੇ ਵਿਛਾ ਕੇ ਉਹਨੂੰ ਲਾਸ਼ਾਂ ਤੱਕ ਲੈ ਕੇ ਜਾਇਆ ਗਿਆ। ਇੱਕ ਤਰ੍ਹਾਂ ਨਾਲ ਲਾਲ ਗਲੀਚੇ ਵਿਛਾ ਕੇ ਉਹਦਾ ਸਵਾਗਤ ਕੀਤਾ ਗਿਆ। ਇਹ ਤਸਵੀਰਾਂ ਦੇਖ ਕੇ ਸ਼ਰਮ ਦੇ ਨਾਲ ਮਨ ਭਰ ਜਾਂਦਾ, ਸ਼ਰਮ ਆਉਂਦੀ ਆ ਕਿ ਉੱਥੇ ਲਾਸ਼ਾਂ ਦਾ ਢੇਰ ਪਿਆ ਸੀ ਤੇ ਗ੍ਰਹਿ ਮੰਤਰੀ ਲਾਲ ਕਾਰਪੈਟ ਵਿਛਾ ਕੇ ਉੱਥੇ ਜਾ ਰਿਹਾ ਸੀਗਾ। ਜਿਹਨੇ ਵੀ ਇਹ ਕੀਤਾ, ਗ੍ਰਹਿ ਮੰਤਰੀ ਨੇ ਭਾਵੇਂ ਕਹਿ ਕੇ ਨਹੀਂ ਵਿਛਾਇਆ, ਪਤਾ ਮੈਨੂੰ, ਪਰ ਜਿਹਦੀ ਵੀ ਇਹ ਸੋਚ ਸੀ ਕਿ ਇੱਥੋਂ ਤੱਕ ਆਉਣਾ ਹੈ ਗ੍ਰਹਿ ਮੰਤਰੀ ਨੇ ਤਾਂ ਰੈੱਡ ਕਾਰਪੇਟ ਵਿਛਾਓ, ਉਹਦੀ ਅਕਲ ਕੀ ਆ, ਉਹਦੀ ਸੋਚ ਕੀ ਆ, ਉਹਦੀ ਸੰਵੇਦਨਸ਼ੀਲਤਾ, ਉਹਦੇ ਜਜ਼ਬਾਤ ਫਿਰ ਕੀ ਆ? ਸਵਾਲ ਇਹ ਆ। ਆਹ ਤੁਸੀਂ ਦੇਖੋ, ਆ ਰੈੱਡ ਕਾਰਪੇਟ ਵਿਛਾ ਕੇ ਤੇ ਉੱਥੇ ਸੋਗ ਮਨਾਇਆ ਜਾ ਰਿਹਾ। ਔਰ ਇੱਕ ਵੱਡਾ ਸਵਾਲ, ਗੋਦੀ ਮੀਡੀਆ ਦਾ ਚੈਨਲ ਆਜ ਤੱਕ, ਉਹਦਾ ਐਂਕਰ ਉੱਥੋਂ ਮੌਕੇ ਤੋਂ ਰਿਪੋਰਟਿੰਗ ਕਰ ਰਿਹਾ ਸੀ ਔਰ ਉਹ ਜਦੋਂ ਇਹ ਦੱਸਣ ਲੱਗਿਆ ਕਿ ਦੇਖੋ ਜੀ, ਪਿਛਲੇ ਦਿਨਾਂ ਤੋਂ ਇਸ ਤਰ੍ਹਾਂ ਦੇ ਹਮਲੇ ਦੀ ਆਊਟਪੁੱਟ ਸੀ, ਉਹ ਕਹਿ ਰਿਹਾ ਸੀ ਕਿ ਇਹ ਸੁਰੱਖਿਆ ਦੇ ਵਿੱਚ ਅਣਗਹਿਲੀ ਹੋਈ ਆ। ਜਦੋਂ ਉਹ ਪੱਤਰਕਾਰ ਉਸੇ ਹੀ ਚੈਨਲ ਦਾ ਸਵਾਲ ਉਠਾ ਰਿਹਾ ਸੀ ਵੀ ਇਹ ਸੁਰੱਖਿਆ ਬਲਾਂ ਤੇ ਇੰਟੈਲੀਜੈਂਸੀ ਦੇ ਕੁਝ ਲੋਕ ਵੀ ਮੰਨ ਰਹੇ ਨੇ ਵੀ ਇਹ ਅਣਗਹਿਲੀ, ਇਹ ਚੂਕ ਤਾਂ ਹੋਈ ਹੈ, ਤਾਂ ਉਦੋਂ ਹੀ ਕੀ ਕੀਤਾ, ਉਹਦੀ ਉੱਥੋਂ ਲਾਈਵ ਚੱਲਦੀ ਰਿਪੋਰਟਿੰਗ ਨੂੰ ਇੱਕਦਮ ਆਜ ਤੱਕ ਦੀ ਐਂਕਰ ਆ, ਜਿਹੜੀ ਆਂਟੀ ਬਹੁਤ ਲੰਬੇ ਟਾਈਮ ਤੋਂ ਖਬਰਾਂ ਦਿੰਦੀ ਆ ਉੱਥੇ, ਇਹਨੇ ਇੱਕਦਮ ਕੱਟ ਮਾਰਿਆ ਤੇ ਫਿਰ ਆਪਦੀ ਜਿਹੜੀ ਬੋਲਬਾਣੀ ਉਹ ਸ਼ੁਰੂ ਕਰ ਦਿੱਤੀ, ਕਿਉਂਕਿ ਦਹੀਂ ਦੇ ਡੋਲੂ ਮਲਨੇ ਨੇ ਇਹਨਾਂ ਨੇ, ਇਹਨਾਂ ਨੇ ਵਟਣਾ ਲਾਉਣਾ ਕਿਹਨੂੰ?
ਕੇਂਦਰ 'ਚ ਬੈਠੀ ਸਰਕਾਰ ਨੂੰ, ਕਿਉਂਕਿ ਉਹ ਕਹਿੰਦੇ ਆ ਮੂੰਹ ਖਾਂਦਾ ਤੇ ਅੱਖਾਂ ਸ਼ਰਮਾਉਂਦੀਆਂ ਨੇ। ਜਦੋਂ ਖਾਧਾ ਜੀ ਭਰ ਕੇ ਤਾਂ ਫਿਰ ਅੱਖਾਂ ਸ਼ਰਮਾਉਂਦੀਆਂ ਨੇ ਸੱਚ ਬੋਲਣ ਦੇ ਲਈ। ਅੱਜ ਕੋਈ ਹੋਰ ਪਾਰਟੀ ਹੁੰਦੀ ਸੱਤਾ 'ਚ ਤਾਂ ਇਹਨਾਂ ਨੇ ਰੱਜ ਕੇ ਤਵਾ ਲਾਉਣਾ ਸੀ, ਪਰ ਸੈਟਿੰਗਾਂ ਕਰਕੇ ਇਹ ਬੋਲ ਨਹੀਂ ਰਹੇ ਜੋ ਸੱਚ ਬੋਲਣ ਦੀ ਲੋੜ ਆ। ਪਿਛਲੇ ਟਾਈਮ ਤੋਂ ਦੇਸ਼ ਦੇ ਵਿੱਚ ਇੱਕ ਫਿਰਕੂ ਨਫ਼ਰਤ ਦਾ ਮਾਹੌਲ ਬਣਾਇਆ ਜਾ ਰਿਹਾ, ਉਹਦੇ ਚੋਂ ਆ ਸਾਰੀਆਂ ਘਟਨਾਵਾਂ ਨਿਕਲ ਰਹੀਆਂ ਨੇ। ਆ ਰਾਮਦੇਵ ਨੇ ਜਿਹੜਾ ਸ਼ਰਬਤ ਨੂੰ ਲੈ ਕੇ ਪਿਛਲੇ ਦਿਨੀ ਬਿਆਨ ਦਿੱਤਾ ਹੈ, ਜਿਹਦੇ ਉੱਪਰ ਦਿੱਲੀ ਹਾਈ ਕੋਰਟ ਨੇ ਝਾੜ ਪਾਈ ਹੈ ਤੇ ਹਾਈ ਕੋਰਟ ਨੇ ਕਿਹਾ ਕਿ ਮਾਫ ਕਰਨ ਯੋਗ ਬਿਆਨ ਨਹੀਂਗਾ, ਉਹ ਕਿੰਨੀ ਜ਼ਿਆਦਾ ਧਾਰਮਿਕ ਨਫ਼ਰਤ ਫੈਲਾਉਣ ਵਾਲਾ ਬਿਆਨ ਹੈ, ਪਤਾ ਨਾ ਤੁਹਾਨੂੰ, ਸੁਣਿਆ ਹੋਣਾ ਤੁਸੀਂ। ਹੁਣ ਤੁਸੀਂ ਦੇਖੋ ਕਿ ਜਿਹੜਾ ਰਾਮਦੇਵ ਹੈ, ਲਾਲਾ ਰਾਮਦੇਵ, ਉਹਨੇ ਜਦੋਂ ਇਹ ਬਿਆਨ ਦਿੱਤਾ ਹੈ ਤਾਂ ਉਸ ਤੋਂ ਬਾਅਦ ਗੋਦੀ ਮੀਡੀਆ ਨੇ ਵੀ ਇਹਦਾ ਪ੍ਰਚਾਰ ਨਹੀਂ ਕੀਤਾ, ਉਹਨੂੰ ਗਲਤ ਨਹੀਂ ਕਿਹਾ। ਹਾਈ ਕੋਰਟ ਨੇ ਕਿਹਾ ਤਾਂ ਫਿਰ ਥੋੜੀ ਬਹੁਤ ਖਬਰ ਨਸ਼ਰ ਹੋਈ ਹੈ। ਮੁੱਦਾ ਤੁਹਾਨੂੰ ਪਤਾ ਹੈ ਕਿ ਇੱਕ ਕੰਪਨੀ ਸ਼ਰਬਤ ਬਣਾਉਂਦੀ ਆ 100 ਸਾਲ ਤੋਂ ਵੱਧ ਟਾਈਮ ਤੋਂ, ਰੂਹ ਅਫਜ਼ਾ, ਉਹ ਇੱਕ ਮੁਸਲਮ ਭਾਈਚਾਰੇ ਦੇ ਬੰਦੇ ਦੀ ਕੰਪਨੀ ਆ। ਤਾਂ ਇਹਨੇ ਆਪਦਾ ਨਵਾਂ ਸ਼ਰਬਤ ਸ਼ੁਰੂ ਕੀਤਾ। ਇਹਨੇ ਇਹ ਆ ਜਿਹੜਾ ਬਾਬਾ ਰਾਮਦੇਵ ਪਤੰਜਲੀ ਵਾਲਾ, ਇਹਨੇ ਉਹਨਾਂ ਦੇ ਸ਼ਰਬਤ ਨੂੰ ਡੈਮੇਜ ਕਰਨ ਲਈ ਕਿਹਾ, ਕਹਿੰਦਾ ਜੇਕਰ ਉਹਨਾਂ ਦਾ ਸ਼ਰਬਤ ਖਰੀਦੋਗੇ ਤਾਂ ਉਹਦੇ ਨਾਲ ਮਸਜਿਦਾਂ ਤੇ ਮਦਰਸੇ ਬਣਨਗੇ, ਤੇ ਜੇ ਸਾਡਾ ਖਰੀਦੋਗੇ ਤਾਂ ਫਿਰ ਮੰਦਰ ਤੇ ਗੁਰੂਕੁਲ ਬਣਨਗੇ। ਹੁਣ ਤੁਸੀਂ ਦੱਸੋ ਕਿ ਇਹ ਬਹੁਤ ਜ਼ਿਆਦਾ ਨਫ਼ਰਤ ਭੜਕਾਊ ਬਿਆਨ ਨਹੀਂ ਸੀ? ਹਾਈ ਕੋਰਟ ਨੂੰ ਵੀ ਬਹੁਤ ਹੈਰਾਨੀ ਹੋਈ ਬਿਆਨ ਸੁਣ ਕੇ। ਜਦੋਂ ਇਹੋ ਜਿਹੇ ਬਿਆਨ ਬੀਜੇਪੀ ਦੇ ਨਾਲ ਜੁੜੇ ਲੋਕਾਂ ਦੁਆਰਾ ਦਿੱਤੇ ਜਾਣਗੇ ਤਾਂ ਫਿਰ ਦੇਸ਼ ਦੇ ਵਿੱਚ ਕਿਹੋ ਜਿਹਾ ਮਾਹੌਲ ਪਸਰੇਗਾ, ਕਿਹੋ ਜਿਹਾ ਫੈਲੇਗਾ, ਇਹ ਤੁਸੀਂ ਆਪ ਚੰਗੀ ਤਰ੍ਹਾਂ ਸੋਚ ਸਕਦੇ ਹੋ। ਹੁਣ ਪਾਕਿਸਤਾਨ ਦਾ ਇਹਦੇ ਤੇ ਬਿਆਨ ਆਇਆ। ਪਾਕਿਸਤਾਨ ਨੇ ਕਿਹਾ ਕਿ ਸਾਡਾ ਇਹਦੇ 'ਚ ਕੋਈ ਹੱਥ ਨਹੀਂ। ਪਾਕਿਸਤਾਨ ਦਾ ਰੱਖਿਆ ਮੰਤਰੀ ਖਵਾਜਾ ਆਸਿਫ, ਉਹਨੇ ਕਿਹਾ ਕਿ ਦੇਖੋ ਜੀ, ਇਸ ਹਮਲੇ ਨਾਲ ਸਾਡਾ ਕੋਈ ਲੈਣਾ ਦੇਣਾ ਨਹੀਂ। ਖੈਰ, ਲੈਣਾ ਦੇਣਾ ਹੋਵੇ ਵੀ ਤਾਂ ਪਾਕਿਸਤਾਨ ਨੇ ਤਾਂ ਇਹੀ ਕਹਿਣਾ ਹੈ ਨਹੀਂਗਾ। ਪਾਕਿਸਤਾਨ ਦੇ ਵਿੱਚ ਜਿਹੜੇ ਰਾਜ ਕਰਨ ਵਾਲੇ ਨੇ, ਉਹ ਵੀ ਕੋਈ ਸਲੱਗ ਨਹੀਂ ਹੈਗੇ। ਰਾਜ ਕਰਨ ਵਾਲੇ ਜਿਹੋ ਜਿਹੇ ਇੱਥੇ ਨੇ, ਉਹੋ ਜਿਹੇ ਉੱਥੇ ਨੇ। ਇਹਨਾਂ ਤੇ ਕੋਈ ਭਰੋਸਾ ਨਹੀਂ ਕੀਤਾ ਜਾ ਸਕਦਾ। ਮੌਕਾ ਪ੍ਰਸਤੀਆਂ ਨੇ, ਗੰਦੀਆਂ ਸਿਆਸਤਾਂ ਚੱਲ ਰਹੀਆਂ ਨੇ ਤੇ ਇਹੋ ਜਿਹੀਆਂ ਸਿਆਸਤਾਂ ਗਰੀਬੀ ਤੇ ਮਜਬੂਰੀ ਦਾ ਫਾਇਦਾ ਉਠਾ ਕੇ ਤੇ ਘੱਟ ਅਕਲ ਦਾ ਫਾਇਦਾ ਉਠਾ ਕੇ ਕੁਝ ਲੋਕਾਂ ਨੂੰ ਹੱਥ ਠੋਕਾ ਬਣਾ ਕੇ ਉਹਨਾਂ ਤੋਂ ਮਨੁੱਖਤਾ ਦਾ ਘਾਣ ਕਰਾਉਂਦੀਆਂ ਨੇ। ਆਪਦੇ ਜਵਾਕ ਇਹਨਾਂ ਸਾਰੇ ਨੇਤਾਵਾਂ ਨੇ ਵਿਦੇਸ਼ਾਂ 'ਚ ਤੇ ਕਾਰੋਬਾਰਾਂ 'ਚ ਸੈੱਟ ਕੀਤੇ ਨੇ ਤੇ ਸਾਡੇ ਨਿਆਣਿਆਂ ਨੂੰ ਇਹ ਫਿਰਕੂ ਫਸਾਦਾਂ ਦੇ ਵਿੱਚ ਉਲਝਾਉਂਦੇ ਨੇ। ਸਾਡੇ ਨਿਆਣਿਆਂ ਨੂੰ ਫੂਕ ਛਕਾ ਕੇ ਇਹ ਕਦੇ ਕਿਸੇ ਫਿਰਕਾ ਪ੍ਰਸਤੀ ਦੀ ਧਾਰਮਿਕ ਨਫ਼ਰਤ ਦੀ ਲਹਿਰ 'ਚ ਝੋਕ ਦਿੰਦੇ ਨੇ, ਕਦੇ ਕਿਸੇ ਨਫ਼ਰਤ ਦੀ ਲਹਿਰ 'ਚ ਝੋਕ ਦਿੰਦੇ ਨੇ। ਸਦੀਆਂ ਤੋਂ ਇਹ ਇਸੇ ਤਰ੍ਹਾਂ ਦਾ ਤੰਦੂਰ ਤਪਾ ਕੇ ਇਸੇ ਤਰ੍ਹਾਂ ਦੀਆਂ ਸਿਆਸੀ ਰੋਟੀਆਂ ਸੇਕਦੇ ਆ ਰਹੇ ਨੇ। ਹੁਣ ਇਹ ਜਿਹੜਾ ਹਮਲਾ ਹੋਇਆ, ਨਿੰਦਾ ਇਹਦੀ ਰੱਜ ਕੇ ਕੀਤੀ ਜਾਣੀ ਚਾਹੀਦੀ ਆ। ਹੁਣ ਤੁਸੀਂ ਦੇਖੋ, ਕੁਝ ਲੋਕ ਇਹਨੂੰ ਕਸ਼ਮੀਰੀਆਂ ਦੇ ਖਿਲਾਫ ਵੀ ਮਾਹੌਲ ਤਿਆਰ ਕਰ ਰਹੇ ਨੇ, ਪਰ ਪੂਰਾ ਕਸ਼ਮੀਰ ਇਸ ਮਾਮਲੇ ਦੇ ਉੱਪਰ ਵਿਰੋਧ ਕਰ ਰਿਹਾ। ਪੂਰਾ ਕਸ਼ਮੀਰ 35-40 ਸਾਲਾਂ ਬਾਅਦ ਇਹਦੇ ਖਿਲਾਫ ਬੰਦ ਹੋਇਆ। ਜਿਹੜਾ ਮੁਸਲਮ ਭਾਈਚਾਰਾ ਉੱਥੇ ਰਹਿਣ ਵਾਲਾ, ਉਹ ਬੜਾ ਸਖਤ ਵਿਰੋਧ ਕਰ ਰਿਹਾ ਇਸ ਘਟਨਾ ਦਾ। ਰੋਏ ਨੇ ਮੁਸਲਮ। ਸਵਾਲ ਇਹ ਹੈ ਕਿ ਜੇ ਮਾਰਨ ਵਾਲੇ ਦਾ ਧਰਮ ਦੱਸਿਆ ਜਾ ਰਿਹਾ ਹੈ ਤੇ ਜਿਹੜੇ ਮੋਢਿਆਂ ਤੇ ਚੁੱਕ ਕੇ ਹਸਪਤਾਲ ਲੈ ਕੇ ਗਏ ਸੀ, ਉਹਨਾਂ ਦਾ ਧਰਮ ਕਿਉਂ ਲੁਕੋਇਆ ਜਾ ਰਿਹਾ ਹੈ? ਕਿਉਂਕਿ ਉਹਨਾਂ ਦਾ ਧਰਮ ਇੱਕੋ ਹੈ ਤੇ ਫਿਰ ਸਾਬਤ ਇਹ ਹੋ ਜਾਏਗਾ ਕਿ ਉਸ ਧਰਮ ਦੇ ਵਿੱਚ ਜੇ ਕੁਝ ਕੁ ਮਾੜੇ ਬੰਦੇ ਸੀ ਤਾਂ ਆਪਣੇ ਮੋਢਿਆਂ ਤੇ ਚੁੱਕ ਕੇ ਲੈ ਕੇ ਜਾਣ ਵਾਲੇ ਮੁਸਲਮ ਵੀ ਉਹੀ ਸੀ ਜੋ ਹਸਪਤਾਲ ਤੱਕ ਲੈ ਕੇ ਗਏ। ਪਰ ਧਾਰਮਿਕ ਨਫ਼ਰਤ ਦੀ ਸਿਆਸਤ ਨੂੰ ਇਹ ਮਨਜ਼ੂਰ ਨਹੀਂ ਹੈ, ਗੋਦੀ ਮੀਡੀਆ ਨੂੰ ਇਹ ਮਨਜ਼ੂਰ ਨਹੀਂ ਹੈ ਕਿ ਇਹ ਗੱਲ ਵੀ ਦੱਸੀ ਜਾਵੇ। ਸਵਾਲ ਇਹ ਵੀ ਹੈ ਕਿ ਜੇਕਰ ਧਾਰਮਿਕ ਨਫ਼ਰਤ ਦਾ ਮਾਹੌਲ ਭੜਕਾਇਆ ਜਾਵੇਗਾ ਤਾਂ ਇਸ ਅੱਗ ਦੇ ਵਿੱਚ ਸਭ ਨੂੰ ਝੁਲਸਣਾ ਪਏਗਾ। ਮੈਂ ਦਾਅਵੇ ਨਾਲ ਕਹਿ ਸਕਦਾ, ਇਹ ਘਟਨਾ ਕਸ਼ਮੀਰੀ ਲੋਕਾਂ ਨੇ ਨਹੀਂ ਕੀਤੀ। ਇਹ ਤਾਂ ਕਸ਼ਮੀਰ ਦਾ ਵਿਰੋਧ ਕਰਨ ਵਾਲਿਆਂ ਜਾਂ ਕਸ਼ਮੀਰ ਨੂੰ ਨਫ਼ਰਤ ਕਰਨ ਵਾਲਿਆਂ ਨੇ ਕੀਤੀ ਤੇ ਕਰਵਾਈ ਹੈ। ਇਹ ਕਿਸੇ ਗੰਦੀ ਸਿਆਸਤ, ਗੰਦੀ ਸਾਜ਼ਿਸ਼ ਦੀ ਦੇਣ ਹੈ। ਹੁਣ ਫੌਜ ਤੇ ਪੁਲਿਸ ਇਹ ਕਹਿ ਰਹੀ ਹੈ, ਐਨਆਈਏ ਨੇ ਜਾਂਚ ਸ਼ੁਰੂ ਕਰ ਦਿੱਤੀ ਹੈ। ਉਹ ਕਹਿੰਦੇ ਅਸੀਂ ਸਕੈਚ ਜਾਰੀ ਕੀਤੇ ਨੇ ਤੇ ਜਲਦੀ ਹੀ ਅਸੀਂ ਬੰਦੇ ਫੜ ਲੈਣੇ ਨੇ। ਦੋ ਵਿਅਕਤੀਆਂ ਨੂੰ ਮਾਰਨ ਦੀ ਖਬਰ ਵੀ ਫੌਜ ਦੇ ਰਹੀ ਹੈ, ਪਰ ਸਵਾਲ ਦਰ ਸਵਾਲ ਇਹ ਨੇ ਕਿ ਆਖਰ ਕਦੋਂ ਤੱਕ ਭਾਰਤ ਇਸੇ ਨਫ਼ਰਤ ਦੀ ਭੱਠੀ ਦੇ ਵਿੱਚ ਜਲਦਾ ਰਹੇਗਾ? ਕਦੋਂ ਤੱਕ ਇਹ ਸਿਆਸਤਾਂ ਲੋਕਾਂ ਦੀਆਂ ਲਾਸ਼ਾਂ ਦੇ ਉੱਪਰ ਕੁਰਸੀਆਂ ਡਾਹ ਕੇ ਰਾਜ ਕਰਦੀਆਂ ਰਹਿਣਗੀਆਂ? ਜਿੱਦਾਂ ਅੱਜ ਤੋਂ ਨਹੀਂ, ਡਿਵਾਈਡ ਐਂਡ ਰੂਲ ਓਵਰ, ਪਾੜੋ ਤੇ ਰਾਜ ਕਰੋ ਦੀ ਇਹ ਨੀਤੀ ਮੁਗਲਾਂ ਵੇਲੇ ਤੋਂ ਲੈ ਕੇ ਅੰਗਰੇਜ਼ਾਂ ਤੱਕ ਤੇ ਅੰਗਰੇਜ਼ਾਂ ਤੋਂ ਲੈ ਕੇ ਅੱਜ ਤੱਕ ਚੱਲਦੀ ਆ ਰਹੀ ਹੈ। ਆਮ ਮਜ਼ਦੂਰ, ਜਿਨ੍ਹਾਂ ਦਾ ਮੁੱਦਾ ਇੱਕ, ਜਿਨ੍ਹਾਂ ਦੀ ਸੰਘਰਸ਼ ਇੱਕ, ਜਿਨ੍ਹਾਂ ਦੇ ਦੁੱਖ ਇੱਕ, ਜਿਨ੍ਹਾਂ ਦੀ ਲੁੱਟ ਇੱਕ, ਉਹਨਾਂ ਮਜ਼ਦੂਰਾਂ ਨੂੰ ਚਾਰ ਧੜਿਆਂ 'ਚ ਪਾੜਨਾ ਕਿਵੇਂ ਆ? ਤੂੰ ਹਿੰਦੂ ਹੈ, ਤੂੰ ਮੁਸਲਮਾਨ ਹੈ, ਤੂੰ ਸਿੱਖ ਹੈ, ਤੂੰ ਈਸਾਈ ਹੈ। ਉਹਨਾਂ ਕਿਰਤੀ ਮਜ਼ਦੂਰਾਂ ਨੂੰ ਚਾਰ ਧੜਿਆਂ ਦੇ ਵਿੱਚ ਪਾੜ ਦਿੱਤਾ ਜਾਂਦਾ ਹੈ। ਜਿੱਥੇ ਚਾਰ ਘਸੁੰਨ ਇਕੱਠੇ ਪੈਣੇ ਸੀ, ਉਹ ਇੱਕ ਦੂਜੇ ਨਾਲ ਲੜਨ ਲੱਗ ਪੈਂਦੇ ਨੇ। ਇਹੀ ਪਾੜੋ ਤੇ ਰਾਜ ਕਰੋ ਦੀ ਸਿਆਸਤ ਸਦੀਆਂ ਤੋਂ ਚੱਲ ਰਹੀ ਹੈ ਤੇ ਅੱਜ ਵੀ ਚੱਲ ਰਹੀ, ਤੇ ਚੱਲ ਤਾਂ ਰਹੀ ਹੈ ਕਿਉਂਕਿ ਸਾਡੇ ਲੋਕਾਂ ਦੀ ਚੇਤਨਾ ਨਹੀਂ, ਜਾਗਰਤੀ ਨਹੀਂ, ਸਮਝ ਦੀ ਘਾਟ ਆ। ਤੇ ਜਦੋਂ ਤੱਕ ਇਹ ਸਮਝ ਦੀ ਘਾਟ ਸਿਆਸਤਾਂ ਤੇ ਹਕੂਮਤਾਂ ਇਸੇ ਤਰ੍ਹਾਂ ਜਾਰੀ ਰੱਖਣਗੀਆਂ ਤਾਂ ਉਹ ਇਹਦਾ ਫਲ ਖਾਂਦੀਆਂ ਰਹਿਣਗੀਆਂ, ਕਿਉਂਕਿ ਹਕੂਮਤਾਂ ਲੋਕਾਂ ਦੀ ਘੱਟ ਅਕਲ ਦੇ ਸਿਰ ਤੇ ਪਲਦੀਆਂ ਨੇ ਤੇ ਫਲਦੀਆਂ ਨੇ। ਇਹ ਬਹੁਤ ਫਰੂਟਫੁੱਲ ਹੁੰਦੀ ਹੈ ਗੱਲ ਹਕੂਮਤਾਂ ਨੂੰ, ਜਦੋਂ ਲੋਕਾਂ ਨੂੰ ਸਮਝ ਨਾ ਆਵੇ, ਜਦੋਂ ਲੋਕਾਂ ਦੀ ਚੇਤਨਾ ਘੱਟ ਹੋਵੇ। ਜਿਵੇਂ ਜਿਵੇਂ ਲੋਕਾਂ ਦੀ ਚੇਤਨਾ ਵਧ ਰਹੀ ਹੈ ਤਾਂ ਕੁਝ ਸਵਾਰਥੀ ਸਿਆਸਤਦਾਨਾਂ ਦੀਆਂ ਨੀਂਦਾਂ ਉੱਡ ਰਹੀਆਂ ਨੇ। ਅੱਜ ਜਦੋਂ ਜੰਮੂ ਕਸ਼ਮੀਰ ਦੇ ਚੇਤਨ ਲੋਕ ਇਸ ਘਟਨਾ ਦੇ ਖਿਲਾਫ ਉੱਠੇ ਨੇ, ਤਾਂ ਲਾਜ਼ਮੀ ਤੌਰ ਤੇ ਨਫ਼ਰਤੀ ਸਿਆਸਤ ਨੂੰ ਇਹ ਗੱਲ ਹਜਮ ਨਹੀਂ ਆ ਰਹੀ। ਨਫ਼ਰਤ ਦੀ ਸਿਆਸਤ ਨੂੰ ਇੰਜ ਲੱਗਦਾ ਸੀ ਕਿ ਇਹੋ ਜਿਹੀ ਘਟਨਾ ਹੋਣ ਤੋਂ ਬਾਅਦ ਅਸੀਂ ਆਪਣੇ ਹਿਸਾਬ ਨਾਲ ਮਾਹੌਲ ਨੂੰ ਹਵਾ ਦੇਵਾਂਗੇ, ਪਰ ਜਦੋਂ ਪੂਰਾ ਕਸ਼ਮੀਰ, ਪੂਰਾ ਜੰਮੂ, ਪੂਰਾ ਜੰਮੂ ਕਸ਼ਮੀਰ ਇਹਦੇ ਖਿਲਾਫ ਖੜ ਗਿਆ, ਹੁਣ ਉਹ ਹੱਥਾਂ ਤੇ ਚੱਕ ਵੱਢ ਰਹੇ ਨੇ ਵੀ ਹੁਣ ਕਰੀਏ ਤੇ ਕੀ ਕਰੀਏ। ਉਹ ਤਾਂ ਗੱਲ ਉਧਰ ਨੂੰ ਤਾਂ ਜਾ ਨਹੀਂ ਸਕੀ ਜਿੱਧਰ ਨੂੰ ਲਿਜਾਣਾ ਚਾਹੁੰਦੀਆਂ ਸੀ ਉਹ ਘਟੀਆ ਸਾਜ਼ਿਸ਼ਾਂ ਤੇ ਘਟੀਆ ਸਿਆਸਤਾਂ। ਉਹ ਕਿਹੜੀਆਂ ਨੇ, ਇਹ ਲੋਕਾਂ ਨੂੰ ਪਛਾਣਨਾ ਲਾਜ਼ਮੀ ਪੈਣਾ, ਜਾਣਨਾ ਲਾਜ਼ਮੀ ਪੈਣਾ।